ਸਰ ਜੀ ਮੀਟਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ। ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੈਗਾ। ਉਹੀ ਸਾਜਣ ਵਾਲਾ ਹੈ, ਉਹੀ ਥਾਪ ਕੇ ਸਾਜ ਕੇ, ਜਿਹਨੂੰ ਆਖਦੇ ਨੇ ਨਾ ਮਾਰੇ ਰਾਖੇ ਏਕੋ ਆਪ। ਇਸ ਵੇਲੇ ਜਿਹੜੀ ਸਾਰੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਤਕਰੀਬਨ ਅੱਧੇ ਤੋਂ ਵੱਧ ਪੰਜਾਬ ਜਿਹੜਾ ਉਹ ਬਾਰਿਸ਼ਾਂ ਕਰਕੇ, ਹੜ੍ਹ ਕਰਕੇ ਪਾਣੀ ਦੀ ਮਾਰ ਹੇਠੋਂ ਹੈ। ਜਿਹੜਾ ਸਾਡੇ ਵੇਖਣ ਵਿੱਚ ਆਇਆ ਹੈ ਕਿ ਲੋਕੀ ਘਰਾਂ ਦੀ ਬਜਾਏ ਇਸ ਵੇਲੇ ਘਰਾਂ ਦੀਆਂ ਛੱਤਾਂ ਉੱਤੇ ਡੇਰੇ ਲਾਏ ਹੋਏ ਆ। ਉਹਨਾਂ ਵਾਸਤੇ ਬੀਬੀ ਪੋਲਾਂ ਜੀ ਭਲਾਈ ਕੇਂਦਰ, ਬੀਬੀ ਪੋਲਾਂ ਜੀ ਚੈਰੀਟੇਬਲ ਹਸਪਤਾਲ, ਸਾਡੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਉਹਨਾਂ ਦੀ ਪ੍ਰੇਰਨਾ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਨਾਲ, ਕਿਉਂਕਿ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਇਹ ਹਦਾਇਤਾਂ ਕੀਤੀਆਂ ਵੀ ਆਪ ਜੀ ਸਮਾਜ ਸੇਵਾ ਸੰਸਥਾ ਹੋ, ਇਸ ਵੇਲੇ ਅੱਗੇ ਆਓ, ਤੇ ਮਹਾਂਪੁਰਖਾਂ ਦੀ ਪ੍ਰੇਰਨਾ ਦੇ ਨਾਲ ਦੋ ਤਿੰਨ ਦਿਨ ਸਾਰੀ ਸਰਚ ਕਰਨ ਤੋਂ ਬਾਅਦ ਅਸੀਂ ਇਹ ਮਹਿਸੂਸ ਕੀਤਾ ਕਿ ਤਕਰੀਬਨ ਪੰਜਾਹ ਸੱਠ ਪਰਸੈਂਟ ਲੋਕ ਜਿਹੜੇ ਛੱਤਾਂ ਉੱਤੇ ਰਹਿ ਰਹੇ ਆ, ਉਹਨਾਂ ਨੂੰ ਇਸ ਵੇਲੇ ਸਭ ਤੋਂ ਪਹਿਲੇ ਤੇ ਖਾਣ ਵਾਸਤੇ ਗੁਰੂ ਦੇ ਲੰਗਰ ਦੀ, ਪ੍ਰਸ਼ਾਦੇ ਪਾਣੀ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਕੋਈ ਪਹੁੰਚ ਨਹੀਂ ਰਿਹਾ। ਉਹਨਾਂ ਨੂੰ ਪਾਣੀ ਦੀ ਲੋੜ ਹੈ। ਉਹਨਾਂ ਨੂੰ ਤੇ ਪਸ਼ੂਆਂ ਵਾਸਤੇ ਚੋਕਰ, ਤਰਪਾਲਾਂ, ਕਾਫੀ ਚੀਜ਼ਾਂ ਆਪਾਂ ਇਹ ਮਹਿਸੂਸ ਕੀਤੀਆਂ ਦੀ ਲੋੜ ਹੈ, ਜਿਹਦੇ ਤੋਂ ਦੋ ਦਿਨ ਦੀ ਸਾਰੀ ਸਲਾਹ ਕਰਕੇ ਮਹਾਂਪੁਰਸ਼ਾਂ ਦੇ ਹੁਕਮ ਅਨੁਸਾਰ ਕੱਲ ਜਿਹੜੀ ਤੀਹ ਤਰੀਕ ਸ਼ਨੀਵਾਰ ਵਾਲੇ ਦਿਨ ਤੋਂ ਗੁਰੂ ਕੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਜਾ ਰਹੀ ਹੈ। ਪੂਰੀ ਸੰਗਤ ਦੇ ਸਹਿਯੋਗ ਦੇ ਨਾਲ, ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੀਆਂ ਅਸੀਸਾਂ ਨਾਲ ਕੱਲ ਸਵੇਰੇ ਜੋ ਪਲਾਨ ਬਣਾਇਆ ਗਿਆ ਹੈ ਵੀ ਸੱਤ ਅੱਠ ਦਿਨ ਗੁਰੂ ਕੇ ਲੰਗਰ ਤਿਆਰ ਕਰਕੇ ਉਹਨਾਂ ਨੂੰ ਪੈਕਿੰਗ ਕਰਕੇ ਤੇ ਜਿੱਥੇ ਜਿੱਥੇ ਲੋੜ ਹੋਏਗੀ, ਜੇ ਬੇੜੀਆਂ ਰਾਹੀਂ ਵੀ ਜਾਣਾ ਪਵੇ, ਕਿਉਂਕਿ ਆਪ ਹੀ ਪਰਮੇਸ਼ਰ ਸੇਵਾ ਲਏਗਾ। ਇਹ ਸਾਡੀ ਇਹ ਬੇਨਤੀ ਹੈ। ਕੱਲ ਬਾਰਾਂ ਸਾਢੇ ਬਾਰਾਂ ਵਜੇ ਪਹਿਲੀ ਖੇਪ ਜਾਏਗੀ। ਇਸ ਵੇਲੇ ਸਾਨੂੰ ਆਪ ਵਰਗੇ ਵਲੰਟੀਅਰਾਂ ਦੀ ਲੋੜ ਹੈ। ਮੈਂ ਜਿੰਨੇ ਵੀ ਨੌਜਵਾਨ ਵੀਰ ਏ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਆਪ ਜੀ ਅੱਗੇ ਆਓ। ਜਿੰਨੀਆਂ ਸੰਗਤਾਂ ਸਾਡੇ ਨਾਲ ਸਹਿਯੋਗ ਕਰਨਗੀਆਂ, ਉਹਨਾਂ ਹੀ ਵੱਧ ਤੋਂ ਵੱਧ ਅੰਦਰ ਜਾ ਕੇ ਉਹਨਾਂ ਦੇ ਘਰ ਘਰ ਪ੍ਰਸ਼ਾਦਾ ਪਹੁੰਚਾਉਣ ਦੀ ਸੇਵਾ ਕਰ ਪਾਵਾਂਗੇ। ਮੈਂ ਬੀਬੀਆਂ ਨੂੰ ਵੀ ਬੇਨਤੀ ਕਰਾਂਗਾ, ਆਪ ਜੀ ਕੋਸ਼ਿਸ਼ ਕਰੋ ਕੱਲ ਸਵੇਰੇ ਅੱਠ ਸਾਢੇ ਅੱਠ ਵਜੇ ਬੀਬੀ ਪੋਲਾਂ ਜੀ ਚੈਰੀਟੇਬਲ ਹਸਪਤਾਲ ਆ ਕੇ ਪ੍ਰਸ਼ਾਦਾ ਪਾਣੀ, ਕਿਉਂਕਿ ਜੋ ਅਸੀਂ ਸੋਚਿਆ ਵੀ ਇਹਨੂੰ ਪੈਕਿੰਗ ਕਰਕੇ ਡੱਬਿਆਂ ਦੇ ਵਿੱਚ ਉਹਨੂੰ ਲਿਫਾਫੇ 'ਚ ਪਾ ਕੇ, ਚਮਚ ਨਾਲ ਪਾ ਕੇ, ਇੱਕ ਦਿਨ ਚਾ- ਰਾਜਮਾ ਚਾਵਲ, ਪਰਸੋਂ ਦੇ ਦਿਨ ਅਸੀਂ ਸੋਚਿਆ ਨਿਊਟਰੀ ਦੇ ਨਾਲ ਬ੍ਰੈਡ ਦਿੱਤੀ ਜਾਵੇ, ਇੱਕ ਦਿਨ ਆਪਾਂ ਸੋਚਿਆ ਵੀ ਪ੍ਰਸ਼ਾਦਿਆਂ ਦੇ ਨਾਲ ਆਲੂਆਂ ਦੀ ਸਬਜ਼ੀ, ਬਤਾਊਆਂ ਦੀ ਸਬਜ਼ੀ ਬਣਾ ਕੇ, ਇਦਾਂ ਅਲੱਗ-ਅਲੱਗ ਦਿਨ ਤਕਰੀਬਨ ਦਸ ਹਜ਼ਾਰ ਪਦਾਰਥ ਦੀ ਡੱਬੀਆਂ ਪੈਕਿੰਗ ਕਰਕੇ ਸੰਗਤਾਂ ਤੱਕ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸਾਨੂੰ ਚੋਕਰ ਵੀ ਚਾਹੀਦੀ ਏ, ਤਰਪਾਲਾਂ ਵੀ ਚਾਹੀਦੀਆਂ। ਬੇਸ਼ੱਕ ਆਪ ਕਿਸੇ ਵੀ ਕਿਸਮ ਦੀ ਸੇਵਾ ਕਰਨੀ ਚਾਹੋ, ਬੀਬੀ ਪੋਲਾਂ ਜੀ ਚੈਰੀਟੇਬਲ ਹਸਪਤਾਲ, ਬੀਬੀ ਪੋਲਾਂ ਜੀ ਭਲਾਈ ਕੇਂਦਰ ਸੇਵਾ ਭੇਜ ਵੀ ਸਕਦੇ ਹੋ। ਹੱਥੀਂ ਸੇਵਾ ਕਰਨ ਵਾਲਿਆਂ ਦੀ ਜ਼ਿਆਦਾ ਲੋੜ ਹੈ। ਮੈਂ ਬੇਨਤੀ ਕਰਾਂਗਾ, ਆਪ ਜੀ ਸਾਨੂੰ ਸਾਰੇ ਸਹਿਯੋਗ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਪੈਕਟ ਬਣਾ ਕੇ ਦੇ ਦੀ, ਪਰ ਹਜੇ ਉਹ ਸਾਰੇ ਥੱਲੇ ਆਏ ਨਹੀਂ ਰਹੇ ਜੇ ਰਸੋਈਆਂ ਬੰਦ ਆ।
ਹੂੰ ਹਾਂ
ਉਹ ਤੇ ਭੇਜ ਦੇਣਾ ਭਾਈ, ਅੱਠ ਦਸ ਦਿਨ ਜਿੰਨੀ ਦੇਰ ਪਾਣੀ ਥੱਲੇ ਨਹੀਂ ਆਉਂਦਾ, ਉਨੀ ਦੇਰ ਲੰਗਰ ਬਣਾ ਕੇ ਭੇਜ
ਹਲਵਾਈ ਨੂੰ ਬੁਲਾਇਆ।
ਉਹ ਤਾਂ
ਦੇ ਨਾਲ।
ਹੂੰ
ਉਹ ਵਿਚਾਰੇ ਪਾਣੀ 'ਚ ਬੇਜ਼ੁਬਾਨ ਬੰਦਾ
ਹੂੰ
ਜਾਂ ਸੁੱਕੀਆਂ ਰੋਟੀਆਂ ਦਾ ਵੀ
ਇਹ ਚੀਜ਼
ਹੁੰਦਾ ਉਹ ਚੋਕਰ ਉਹੀ ਚੀਜ਼ ਹੁੰਦੀ ਹੈ।
ਉਹ ਉਹਦਾ ਅਰੇਂਜਮੈਂਟ ਹੋ ਜਾਵੇ। ਉਹ ਕਬਾੜੀਏ ਕੋਲ ਮਿਲ ਜਾਂਦੀ, ਸਸਤੀ ਮਿਲ ਜਾਂਦੀ ਸਗੋਂ।
ਉਹੀ ਕੰਮ। ਹਾਂਜੀ ਹਾਂਜੀ ਹਾਂਜੀ।
ਉਹ ਕਰ ਲੈਣੇ
ਉਹਦਾ ਅਰੇਂਜਮੈਂਟ ਹੋ ਜਾਵੇ।
ਪਾਣੀ ਸ਼ਾਮ
ਭੇਜੀਏ ਜਿੰਨਾ ਭੇਜ ਸਕਦੇ।
ਬਾਕੀ ਮੌਕੇ
ਪਾਣੀ ਦੀ
ਉਸ ਤੋਂ ਬਾਅਦ ਜਦੋਂ ਥੋੜਾ, ਹਾਂ,
ਅੰਦਰ ਵੜਾਂਗੇ, ਫਿਰ ਪਤਾ ਲੱਗ ਜੂ ਕੀ ਰਿਕੁਆਇਰਮੈਂਟ ਹੈ।
ਪਾਣੀ ਦੀ ਪਾਣੀ ਦੀ ਵੀ ਲੋੜ ਹੈਗੀ ਹੈ।
ਜਿੱਥੋਂ ਤੱਕ ਜਾ ਸਕਦੇ ਹੋਏ ਹੱਥੀਂ ਦੇਈਏ, ਜਿੱਥੇ ਪਾਣੀ ਘਟਿਆ ਉੱਥੇ ਦੇਈਏ।
ਹਾਂਜੀ।
ਛੱਡ ਕੇ ਨਾ ਆਈਏ, ਠੀਕ ਹੈ।
ਛੱਡ ਕੇ ਨਹੀਂ।
ਵੀ ਆਪਾਂ ਹਜੇ ਰਹਿਣ ਦੀ ਕੁਛ ਨਾ ਕਰੀਏ, ਜਿੱਦਾਂ ਰੁਕਣਾ ਤੇ ਮਨ ਹੀ ਨਹੀਂ ਕਰਦਾ।
ਹੂੰ। ਉਹ ਵੀ ਉਹ ਵੀ ਆਹੋ।
ਮੈਂ ਦੋ ਦਿਨ ਲੇਟ ਹੋ ਗਿਆ ਵਾਂ ਪਲਾਨ ਪਲਾਨ ਦੇ ਚੱਕਰ 'ਚ ਹੀ।
ਹੂੰ।
ਮੈਂ ਮੈਨੂੰ ਤਾਂ ਪਰਸੋਂ ਦਾ ਭਾਈ ਨੇ ਕਿਹਾ ਤੇ ਮੈਨੂੰ ਇਹ ਵੀ ਕੱਲ੍ਹ ਵੇਖ ਆਉਂਦੇ ਆ। ਰਾਸ਼ਨ ਹੁਣ ਆਪਾਂ ਬਾਅਦ 'ਚ ਹੀ ਲੈਂਦੇ ਆ, ਪਹਿਲੇ ਲੰਗਰ ਦਾ ਬਣਾਉਂਦੇ ਹਾਂ। ਜਾਂ ਉਹ ਇਹ ਦੋ ਤਿੰਨ ਦਿਨ ਉੱਧਰ ਆਪਾਂ ਸੋਮਵਾਰ ਤੋਂ ਭਾਈ ਨੂੰ ਸਵੇਰੇ ਹੀ ਕਿਹਾ, ਭਾਈ ਨੇ ਉਹਨਾਂ ਨੂੰ
ਫਿਰ ਇੱਕੋ ਪਾਸੇ।
ਆਪਾਂ ਨਾ, ਮੈਂ ਉਹੀ ਕਹਿ ਲੱਗਾ ਕਿ ਇੱਕ ਇਲਾਕਾ ਰੱਖੋ, ਚਾਲੀ ਪਿੰਡ ਹੈਗੇ ਆ ਤੇ ਇੱਧਰ ਸਾਨੂੰ ਸਪੋਰਟ ਨਹੀਂ ਮਿਲਦੀ।
ਭਾਈ ਨੇ ਅੰਦਰ ਆਪਾਂ ਅਜਨਾਲੇ ਨੂੰ ਲੈ ਕੇ ਤੁਰੋ।
ਹਾਂ, ਉੱਧਰ ਜਦੋਂ ਜਾਣਾ, ਉੱਧਰ ਆਪਾਂ ਲਾਲਦੀਪ ਭੁੱਲਰ ਨੂੰ ਕਹਿ ਕੇ।
ਨਹੀਂ, ਉੱਧਰ ਭਾਜੀ ਨੇ ਇੱਕ ਬੀ ਟੀਮ ਹੈਗੀ ਹੈ ਜੀ, ਉਹਨੂੰ ਕਹਿੰਦਾ ਮੈਂ ਸੋਮਵਾਰ ਤੱਕ ਉਹਨੂੰ ਰੋਕਿਆ ਵੀ ਸੋਮਵਾਰ ਤੋਂ ਉਹਨਾਂ ਨੂੰ ਉੱਧਰ ਪਾ ਦੇ।
ਠੀਕ ਹੈ।
ਸਮਝ ਨੂੰ ਫੋਕਸ ਕਰੀਏ ਤੇ ਤਰਪਾਲ ਦਾ ਪਤਾ ਕਰੋ ਕਿਸ ਰੇਂਜ 'ਚ ਹੈ।
ਉਹ ਸਵੇਰੇ ਲੰਗਰ ਬਣਾਓ।
ਤੇ ਹੁਣ ਆਪਾਂ ਪਹਿਲੇ ਹੀ ਇੰਝ ਕਰਦੇ ਆ, ਪਹਿਲੇ ਥੋੜਾ ਬਣਾ ਲੈਂਦੇ ਹਾਂ। ਜੇ ਮੈਂ ਦਸ ਹਜ਼ਾਰ ਡੱਬੀ ਸੋਚੀ, ਆਪਾਂ ਪੰਜ ਹਜ਼ਾਰ ਤੋਂ ਸ਼ੁਰੂ ਕਰੀਏ।
ਪੰਜ ਹਜ਼ਾਰ ਡੱਬੀ ਲੈ ਕੇ
ਦੋ ਹਜ਼ਾਰ, ਦੋ ਹਜ਼ਾਰ ਪੱਚੀ ਸੌ।
ਜਿੰਨੀ ਆਪਣਾ ਹਰ ਸਾਲ ਰੋਟੀ ਬਣਾਉਂਦੇ ਆ ਐਤਵਾਰ, ਉਹ
ਨਾਲ ਤਰਪਾਲਾਂ ਲੈ
ਹਾਂਜੀ,
ਤੋਂ ਡਬਲ ਕਰ ਲਓ।
ਆਹੋ, ਇਹ ਡਬਲ ਕਰ ਲੱਗ ਜਾਣੀ ਭਾਜੀ।
ਡਬਲ ਕਰ
ਆਹ ਹੁਣ ਤੁਹਾਡੀ ਵਾਰੀ ਹੈ।
ਟਰਾਲੀ ਸਾਨੂੰ ਇੱਕ ਚਾਹੀਦੀ।
ਕੱਲ ਕੱਲ ਦਾ ਦੱਸੋ, ਬਿੱਲੇ ਨਾਲ ਸਲਾਹ ਕਰੋ। ਆਇਆ ਬੇਟਾ, ਅੰਦਰ ਬਹਿ ਜਾ।